ਜੀ, ਮੇਰੇ ਵੱਲੋਂ ਸਾਰੇ ਮੇਰੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਆਪਣੇ ਸਾਰੇ ਦੋਸਤ ਮਿੱਤਰ, ਆਪਣੇ ਸਾਰੇ ਵੀਰ ਭਰਾ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਹੁਣ ਜਿੰਨੀਆਂ ਵੀ ਆਪਣੀਆਂ ਵੀਡੀਓ ਅਪਲੋਡ ਹੋਣਗੀਆਂ ਕਣਕ ਦੀ ਫਸਲ ਦੇ ਬਾਰੇ ਹੋਣਗੀਆਂ, ਕਿਉਂਕਿ ਹੁਣ ਜਿਹੜੀ ਹੈ ਤਕਰੀਬਨ ਜਿਹੜੀ ਅੱਜ ਉੱਨੀ ਤੋਂ ਵੀਹ ਜਨਵਰੀ ਹੋਣ ਵਾਲੀ ਹੈ ਅਤੇ ਤਕਰੀਬਨ ਜਿਹੜੀ ਆ ਹੁਣ ਜਿਹੜੀ ਆ ਕਣਕ ਦੀ ਆਪਣੀਆਂ ਕੋਈ ਵੀ ਕਿਸਮਾਂ ਨੇ, ਜੋ ਆਪਣੀ ਅਗੇਤੀ ਵਰਾਇਟੀ ਹੈ, ਚਾਹੇ ਲੇਟ ਵਾਲੀ ਵਰਾਇਟੀ ਹੈ, ਹੁਣ ਹਫ਼ਤੇ ਤੋਂ ਦਸ ਦਸ ਕੁ ਦਿਨਾਂ ਦੇ ਵਿੱਚ ਜਿਹੜਾ ਨਸਾਰਾ ਕਰਨਾ ਸ਼ੁਰੂ ਕਰ ਦਊਗੀ ਆਪਣੀ ਜਿਹੜੀ ਕਣਕ। ਅਤੇ ਹੁਣ ਆਪਾਂ ਕਿਸ ਤਰੀਕੇ ਦੇ ਨਾਲ ਜਿਹੜੀ ਆਪਾਂ ਕਣਕ ਦੀ ਮੈਨੇਜਮੈਂਟ ਕਰਨੀ ਹੈ, ਕਿਹੜੇ ਕਿਹੜੇ ਆਪਾਂ ਤਰੀਕੇ ਵਰਤ ਸਕਦੇ ਹਾਂ, ਕਿਹੜੀ ਆਪਾਂ, ਅਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੂਰੀ ਆਪਾਂ ਜਾਣਕਾਰੀ ਦਊਗੇ। ਮੇਨ ਜਿਹੜਾ ਅੱਜ ਦਾ ਆਪਣਾ ਟੋਪਿਕ ਹੈ ਜੀ, ਉਹ Fungicide ਦੇ ਉੱਤੇ ਹੈ ਵੀ ਕਣਕ ਦੇ ਵਿੱਚ ਆਪਾਂ ਮੇਨ ਜਿਹੜਾ ਆਪਣਾ ਟੋਪਿਕ ਅੱਜ ਦਾ ਹੈਗਾ ਜੀ Fungicide ਦੇ ਉੱਤੇ, ਵੀ ਆਪਾਂ ਕਣਕ ਦੇ ਉੱਪਰ ਆਪਾਂ ਹੁਣ Fungicide ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਹੈਗੀ ਜਾਂ ਫਿਰ ਨਹੀਂ, ਕਿਉਂਕਿ ਵਿੱਚ ਜਿਹੜੇ ਆਪਣੇ ਵੀਰ ਭਰਾ ਬਿਨਾਂ ਮਤਲਬ ਤੋਂ ਜਿਹੜੇ Fungicide use ਕਰੀ ਜਾਂਦੇ ਆ, ਉਹਦੇ ਵਿੱਚ ਆਪਣੇ ਪੈਸੇ ਦੀ ਵੀ ਬਰਬਾਦੀ ਹੈ ਅਤੇ ਪਰ ਆਪਾਂ ਨੂੰ ਉਹਨਾਂ ਚੀਜ਼ਾਂ ਦਾ ਕੋਈ ਫਾਇਦਾ ਵੀ ਨਹੀਂ ਮਿਲਦਾ। ਹੁਣ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਾਰੇ ਵੀਰ ਭਰਾ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ, ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਉਹ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ, ਜਿਵੇਂ ਤੁਸੀਂ ਆਪਣੀ ਕਣਕ ਦੇਖ ਰਹੇ ਹੋ, ਅੱਜ ਤਕਰੀਬਨ ਜਿਹੜੀ ਸੱਤਰ ਤੋਂ ਬਹੱਤਰ ਦਿਨ ਦੀ ਆਪਣੀ ਕਣਕ ਹੋ ਚੁੱਕੀ ਹੈ ਅਤੇ ਇਹਦੇ ਵਿੱਚ ਗੱਲ ਕਰੀਏ ਤਾਂ ਅੱਜ ਤੋਂ ਪੰਦਰਾਂ ਦਿਨ ਨੂੰ ਜਿਹੜੀ ਐਨ ਪੀ ਕੇ ਦੀ ਮਤਲਬ ਸਪਰੇਅ ਹੋਣੀ ਚਾਹੀਦੀ ਹੈ। ਇਹਨੂੰ ਪੋਟਾਸ਼ ਤੱਤ ਆਪਾਂ ਨੂੰ ਦੇਣਾ ਪਊਗਾ, ਨਾਈਟ੍ਰੋਜਨ ਦੇਣੀ ਪਊਗੀ ਅਤੇ ਬੋਰਨ, ਇਹ ਜਿਹੜੇ ਦੋ ਤਿੰਨ ਕੁ ਤੱਤ ਹੈ ਆਪਾਂ ਇਹਨੂੰ ਪੰਦਰਾਂ ਦਿਨ ਤੱਕ ਆਪਾਂ ਇਹਨੂੰ ਦੇਵਾਂਗੇ। ਤੁਸੀਂ ਤਣਾ ਚੈੱਕ ਕਰ ਸਕਦੇ ਹੋ, ਦੇਖੋ ਬਹੁਤ ਵਧੀਆ, ਮਤਲਬ ਐਨ ਪੂਰਾ ਮਜ਼ਬੂਤ ਇਸ ਵੈਰਾਈਟੀ ਦਾ ਦਾਣਾ। ਇਹ ਵੈਰਾਈਟੀ ਆਪਣੇ ਖੇਤ ਦੇ ਵਿੱਚ ਹੈਗੀ ਹੈ ਜੀ ਅੱਠ ਸੌ ਛੱਬੀ ਵੈਰਾਈਟੀ, ਪਹਿਲੀ ਵਾਰ ਆਪਾਂ ਬਿਜਾਈ ਕੀਤੀ ਹੈ। ਅਤੇ ਬਾਕੀ ਆਪਾਂ ਤੁਹਾਡੇ ਖੇਤ ਦੇ ਵਿੱਚ ਕੋਈ ਵੀ ਵੈਰਾਈਟੀ ਹੈ, ਜੇ ਆਪਾਂ Fungicide ਦੀ ਆਪਾਂ ਗੱਲ ਕਰੀਏ ਤਾਂ ਤਕਰੀਬਨ ਜਿਹੜੀ ਹਜੇ ਜਿਹੜੀ ਅੱਸੀ ਤੋਂ ਪਚਾਸੀ ਦਿਨ ਦੀ ਕਣਕ ਦੇ ਵਿੱਚ ਵੀ ਜਿਹੜੀ ਐਨ ਮਤਲਬ ਉੱਲੀ ਨਾਸ਼ਕ ਮਤਲਬ Fungicide ਦੀ ਜ਼ਰੂਰਤ ਹੈ ਨਹੀਂ। ਸਪਰੇਅ ਆਪਾਂ ਕਦੋਂ ਕਰਨੀ ਹੈ? ਕਿਉਂਕਿ ਜਦੋਂ ਆਪਣੀ ਕਣਕ ਨੇ ਪੰਜ ਤੋਂ ਸੱਤ ਪਰਸੈਂਟ ਨਸਾਰਾ ਸ਼ੁਰੂ ਕਰਤਾ, ਉਦੋਂ ਤੋਂ ਆਪਾਂ ਜਿਹੜਾ ਲਾਜ਼ਮੀ ਇੱਕ Fungicide ਦੀ ਆਪਾਂ ਸਪਰੇਅ ਕਰਨੀ ਉਹ ਕਰਨੀ ਹੈ, ਚਾਹੇ ਬਿਮਾਰੀ ਖੇਤ ਦੇ ਵਿੱਚ ਹੈਗੀ ਚਾਹੇ ਨਹੀਂ, ਪਰ ਬਿਨਾਂ ਮਤਲਬ ਤੋਂ ਆਪਾਂ ਸਪਰੇਅ ਨਹੀਂ ਕਰਨੀ ਵੀ ਆਪਾਂ ਪਝੱਤਰ ਦਿਨ ਦੀ ਕਣਕ ਦੇ ਉੱਤੇ ਆਪਾਂ ਉੱਲੀ ਉੱਲੀ ਨਾਸ਼ਕ ਦੀ ਆਪਾਂ ਮਤਲਬ Fungicide ਦੀ ਆਪਾਂ ਸਪਰੇਅ ਕਰੀ ਜਾਈਏ, ਉਹ ਜਿਹੜਾ ਆਪਣਾ ਤਰੀਕਾ ਗਲਤ ਹੈ, ਆਪਣੇ ਪੈਸੇ ਦੀ ਵੀ ਬਰਬਾਦੀ ਹੈ। ਵਿੱਚ ਵੀਰ ਭਰਾ ਕੀ ਕਰਦੇ ਨੇ ਵੀ ਪਝੱਤਰ ਦਿਨ 'ਤੇ ਜਾ ਕੇ ਆਪਾਂ Fungicide ਦੀ ਸਪਰੇਅ ਕਰ ਦੇਣੀ ਹੈ ਅਤੇ ਬਾਅਦ ਦੇ ਵਿੱਚ ਆਪਾਂ ਜਦੋਂ ਲੋੜ ਹੋਣੀ ਹੈ ਸਪਰੇਅ ਦਾ ਕੰਮ ਕੀ ਹੈ? ਵੀਹ ਦਿਨਾਂ ਦਾ ਰੱਖਣਾ। ਜਾਨੋਂ ਆਪਣੀ ਕਣਕ ਨੇ ਨਿਸਾਰਾ ਸ਼ੁਰੂ ਕਰਨਾ, ਉਦੋਂ ਆਪਾਂ ਜਿਹੜੀ ਕੋਈ ਵੀ ਸਪਰੇਅ ਕਰਨੀ ਨਹੀਂ। ਵੀ ਆਪਾਂ ਜਦੋਂ ਨਿਸਾਰਾ ਕੰਪਲੀਟ ਹੋ ਗਿਆ, ਅੱਗੇ ਜਾ ਕੇ ਆਪਾਂ ਫਰਵਰੀ ਦੇ ਐਂਡ 'ਚ ਜਾਂ ਮਾਰਚ ਦੇ ਵਿੱਚ ਆਪਾਂ ਇੱਕ ਤੇਲੇ ਵਾਲੀ ਸਪਰੇਅ ਕਰੂਗੇ। ਵੀ ਆਪਾਂ ਸਮੇਂ ਤੋਂ ਪਹਿਲਾਂ ਮਤਲਬ ਆਪਾਂ Fungicide ਆਪਾਂ ਯੂਜ਼ ਕਰ ਲੈਂਦੇ ਨੇ। ਬਾਈ ਚਾਂਸ ਜਦੋਂ ਆਪਣੀ ਫਸਲ ਨਸਾਰਾ ਕਰਦੀ ਹੈ ਕਣਕ, ਉਦੋਂ ਜੇ ਕੋਈ ਵੀ ਉੱਲੀ ਦਾ ਮਤਲਬ ਜਿਵੇਂ ਪੀਲੀ ਕੁੰਗੀ ਦਾ ਅਟੈਕ ਹੋ ਗਿਆ, ਆਪਾਂ ਦੇਖੀ ਜਾਣਾ ਵੀ ਆਪਾਂ ਸਪਰੇਅ ਕੀਤੀ ਹੋਈ ਹੈ, ਪਰ ਉਹਦਾ ਜਿਹੜਾ ਸਮਾਂ ਹੈ ਮਤਲਬ ਉਹਦਾ ਰਿਜ਼ਲਟ ਨਿਕਲ ਜਾਣਾ ਟਾਈਮ, ਅਤੇ ਜਾਨੂੰ ਆਪਾਂ ਦੁਬਾਰੇ ਸਪਰੇਅ ਕਰਨ ਦੀ ਆਪਾਂ ਕੋਸ਼ਿਸ਼ ਕਰਦੇ, ਉਦੋਂ ਤੱਕ ਜਿਹੜੀ ਆਪਣੀ ਖੇਤ ਵਿੱਚ ਬਿਮਾਰੀ ਨੁਕਸਾਨ ਕਰ ਚੁੱਕੀ ਹੁੰਦੀ। ਹੁਣ ਤੁਸੀਂ ਸਿਰਫ ਆਪਣੇ ਖੇਤ ਦੇ ਵਿੱਚ ਗੇੜਾ ਮਾਰੋ, ਕਿਉਂਕਿ ਹੁਣ ਧੁੱਪ ਪੈਣੀ ਵੀ ਸਟਾਰਟ ਹੋ ਗਈ ਹੈ। ਸੁਬਾਹ ਸ਼ਾਮ ਠੰਡ ਹੁੰਦੀ ਹੈ, ਦੁਪਹਿਰ ਸਮੇਂ ਪੂਰੀ ਵਧੀਆ ਜਿਹੜੀ ਧੁੱਪ ਪੈਂਦੀ ਹੈ। ਤੁਸੀਂ ਆਪਣੇ ਖੇਤ ਦੇ ਵਿੱਚ ਦੇਖੋ, ਜੇ ਤੁਹਾਡੇ ਖੇਤ ਦੇ ਵਿੱਚ ਪਝੱਤਰ ਤੋਂ ਅੱਸੀ ਦਿਨਾਂ ਦੀ ਕਣਕ ਦੇ ਵਿੱਚ ਤੁਹਾਨੂੰ ਕਿਤੇ ਵੀ ਜਾਂ ਪੀਲੀ ਕੁੰਗੀ ਦਾ ਅਟੈਕ ਦਿਖ ਰਿਹਾ ਜਾਂ ਕੋਈ ਵੀ ਤੁਹਾਨੂੰ ਉੱਲੀ ਨਜ਼ਰ ਆ ਰਹੀ ਹੈ ਵੀ ਆਪਾਂ ਨੂੰ ਜਿਹੜੀ Fungicide ਸਪਰੇਅ ਕਰਨ ਦੀ ਜ਼ਰੂਰਤ ਹੈਗੀ ਹੈ, ਫਿਰ ਤੁਸੀਂ Fungicide use ਕਰ ਸਕਦੇ ਹੋ। ਨਹੀਂ ਆਪਾਂ ਨੇ ਬਿਲਕੁਲ ਵੀ ਆਪਾਂ ਨੇ ਜਿਹੜਾ Fungicide use ਨਹੀਂ ਕਰਨਾ। ਸਮਾਂ 'ਤੇ ਸਪਰੇਅ ਜ਼ਰੂਰ ਕਰਨੀ ਆ ਆਪਾਂ। ਐ ਅੱਸੀ ਦਿਨ ਦੀ ਕਣਕ ਦੇ ਉੱਤੇ ਆਪਾਂ ਨੇ ਜਦੋਂ ਗੋਭ ਤੋਂ ਗੋਭ ਵਾਹਨੀ ਸ਼ੁਰੂ ਹੋ ਗਈ, ਆਪਾਂ ਨੇ ਐਨ ਪੀ ਕੇ ਦੀ ਆਪਾਂ ਸਪਰੇਅ ਕਰਨੀ ਆ ਬੋਰਨ ਦੀ, ਕਿਉਂਕਿ ਇਹਦਾ ਆਪਾਂ ਨੂੰ ਫਾਇਦਾ ਮਿਲੂਗਾ, Fungicide ਦਾ ਕੋਈ ਵੀ ਫਾਇਦਾ ਨਹੀਂ ਮਿਲਣਾ। Fungicide ਆਪਾਂ ਯੂਜ਼ ਕਰਨਾ ਹੈ ਜਦੋਂ ਆਪਣੀ ਫਸਲ ਨਸਾਰਾ ਕਰਨਾ ਸ਼ੁਰੂ ਕਰਤਾ, ਉਦੋਂ ਆਪਾਂ ਨੇ ਇੱਕ Fungicide ਜ਼ਰੂਰ ਕਰਨਾ, ਚਾਹੇ ਬਿਮਾਰੀ ਖੇਤ ਦੇ ਵਿੱਚ ਹੈਗੀ ਹੈ ਚਾਹੇ ਨਹੀਂ। ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।